ਤੇ ਜਦੋਂ ਮੈਂ 3 ਕਹੂੰਗਾ, ਰੈਡੀ, 1, 2 ਐਂਡ ਗੋ। ਮੈਂ ਕਿਹਾ ਹੁਣ ਬਣੀ ਗੱਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਚਾਲ ਸਾਰਿਆਂ ਦਾ? ਤੇ ਅੱਜ ਆਪਾਂ ਚੱਲੇ ਆਂ ਜਿਹੜਾ ਮਾਝੇ ਦੀ ਧਰਤੀ ਤੇ ਸਭ ਤੋਂ ਵੱਡਾ ਮੇਲਾ ਲੱਗਦਾ ਬਾਬਾ ਬੁੱਢਾ ਸਾਹਿਬ ਜੀ ਦਾ, ਉੱਥੇ ਆਪਾਂ ਚੱਲੇ ਆਂ ਦਰਸ਼ਨ ਦੀਦਾਰੇ ਕਰਨ, ਜਿਨ੍ਹਾਂ ਦੇ ਵਰ ਦੇ ਨਾਲ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਪਾਤਸ਼ਾਹ ਮਾਤਾ ਗੰਗਾ ਜੀ ਦੇ ਕੁੱਖੋਂ ਜਿਨ੍ਹਾਂ ਨੇ ਜਨਮ ਲਿਆ, ਤੇ ਉੱਥੇ ਆਪਾਂ ਚੱਲੇ ਆਂ ਦਰਸ਼ਨ ਕਰਨ, ਤੁਹਾਨੂੰ ਵੀ ਦਰਸ਼ਨ ਕਰਾਵਾਂਗੇ ਤੇ ਇਸੇ ਤਰ੍ਹਾਂ Vlog ਨਾਲ ਜੁੜੇ ਰਹੋ। ਗੋਰੇ, ਹੌਲੀ ਖਾ ਲਾ। ਸਿੰਘ ਸਾਡੇ ਰਾਹ ਛਕਣ ਡਏ ਆ ਫਰੂਟ ਚਾਟ ਤੇ ਆਹ ਲੋ ਆਪਣੀ ਪਲੇਟ ਵੀ ਆ ਗਈ ਆ, ਬਾਬਾ ਜੀ ਲੈ ਕੇ ਆਏ ਨੇ। ਲੂਣ ਘਰੇ ਬੈਠਾ ਵਾਂ।
ਲੱਭਾ ਨਹੀਂ ਲਿਆ ਮੁੱਕਲਾ ਯਾਰ।
ਚਾਬੀ ਨਵੀਂ ਲੈ ਗਿਆ ਭਰਾ।
ਓਏ ਖਲੇ ਕਰ ਜਾ।
ਚਲੋ ਜੀ, ਮੋਟਰਸਾਈਕਲ ਕਰਤੇ ਪਾਰਕਿੰਗ ਚ ਲਾ ਤੇ ਆਪਾਂ। ਤੇ ਗੋਰੇ ਦੀ ਚਾਬੀ ਪੈਣ ਵਾਲੀ, ਗੋਰੇ ਚਾਬੀ ਪਵਾ ਲਈ ਆਪਣੀ ਵੀਰ।
ਨਹੀਂ, ਲੌਕ ਵੀਰੇ ਪਾਈ ਦਾ।
ਠੀਕ ਆ ਵੀਰੇ, ਚਾਬੀ ਵੀ ਲਵਾ ਲਈ, ਲੌਕ ਵੀ ਪਵਾ ਲਈ। ਚਲੋ।
ਉਹ ਜਾ ਰਹਿਣ ਦੇ, ਮੈਂ ਕਿਹਾ ਮੈਂ ਨਹੀਂ ਪੀਣੀ।
ਤੂੰ ਖੁਦ ਹੀ ਪੀ ਲਾ।
ਆ ਵੀਰ, ਪੀਓ ਲੱਸੀ।
ਇਹ ਵੀਰ ਮੇਰੇ ਲਈ ਲੱਸੀ ਵੇਰਕਾ ਦੀ, ਅੰਮ੍ਰਿਤਸਰ ਵਾਲੇ ਵੀਰ ਵਾਸਤੇ ਵੇਰਕੇ ਦੀ ਲੱਸੀ।
ਵੇਰਕਾ, ਵੇਰਕਾ, ਵੇਰਕਾ।
ਆ ਫੜ, ਹੱਥ ਧੋ ਕੇ ਫੜੀਂ ਵੀਰ। ਧੋ ਲਿਆ ਹੱਥ? ਓਹੋ। ਫੜ ਲਾ ਹੁਣ ਜਲਦੀ। ਨਹਾ ਹੀ ਲਾ। ਹੁਣ ਆਪਾਂ ਕਰਾਉਣ ਲੱਗੇ ਆਪਣੇ ਜੋੜੇ ਜਮ੍ਹਾਂ ਤੇ ਦਰਸ਼ਨ ਕਰਨ ਚੱਲੇ ਆਂ। ਜੋੜੇ ਜਮ੍ਹਾਂ ਕਰਾ ਕੇ ਹੁਣ ਆਪਾਂ ਚੱਲੇ ਆਂ ਦਰਸ਼ਨ ਕਰਨ। ਤੇ ਗੋਰੇ, ਆਪਣੇ ਪਾਪ ਪੂਪ ਸਾਰੇ ਲਾਹ ਲਈਂ ਗੁਰਦੁਆਰੇ ਜਾ ਕੇ।
ਕੀ ਲਾਹ ਲਈਂ?
ਪਾਪ ਆਪਣੇ ਜਿਹੜੇ ਕੀਤੇ ਤੂੰ। ਆ ਹੁਣ ਹੱਥ ਲਾ ਕੰਨਾਂ ਨੂੰ।
ਆ ਇਹਨੇ ਫੇਰ ਵੇਖੀ ਐ।
ਹੁਣ ਬੇਇੱਜ਼ਤੀ ਕਰਾਉਂਦਾ ਕਿੰਨੇ ਸਾਲ ਨਾਲ, 5-7 ਸਾਲ। ਖੱਚਰ ਬਣ ਕੇ ਜਾਂਦਾ ਏ।
ਯਾਰ, ਬੇਇੱਜ਼ਤੀ ਕਰਾਉਂਦਾ ਤੁਹਾਡੀ।
ਚਲੋ ਆਓ, ਤੁਹਾਨੂੰ ਵੀ ਦਰਸ਼ਨ ਕਰਾਉਂਦੇ ਆਂ ਗੁਰਦੁਆਰਾ ਸਾਹਿਬ ਦੇ।
ਸਾਲਾਨਾ ਮੇਲਾ।
ਜਿਹੜੇ ਵੀ ਸ਼ਰਧਾ ਰੱਖਦੇ ਹਨ ਸ਼ਰਧਾਲੂ, ਕਿ ਸ਼ਰਧਾਲੂ ਕਿ ਸ਼ਰਧਾ ਧਾਰ ਕੇ ਆਉਣਾ। ਇਸ ਤਰ੍ਹਾਂ ਬੇਨਤੀ ਕੀਤੀ ਕਿ ਸਤਿਗੁਰੂ ਜੀ, ਹੇ ਬਾਬਾ ਬੁੱਢਾ ਜੀ, ਆਪ ਜੀ ਆਪਣੇ ਸੇਵਕ
ਕੀਤਾ ਹੈ।
ਆਪ ਜੀ ਦੀ ਦਾਸੀ ਹੈ ਤੇ ਬਾਬਾ ਬੁੱਢਾ ਆਪ ਜੀ ਦੀ ਸ਼ਰਨ ਵਿੱਚ ਆਏ ਹਾਂ।
ਜਾਵੇ, ਉਹ ਗੁਰੂ ਘਰ ਆਵੇ, ਜਿੱਥੇ ਇਸ ਸਥਾਨ ਬਾਬਾ ਬੁੱਢਾ ਜੀ ਦੇ ਸਥਾਨ ਤੇ ਰਜ਼ੋਈਆਂ ਹੁੰਦੀਆਂ, ਜਿੱਥੇ ਵੀ ਗੁਰੂ ਘਰ ਦਾ ਕੋਈ ਗ੍ਰੰਥੀ ਸਿੰਘ ਗੁਰੂ ਦੇ ਅੱਗੇ ਅਰਦਾਸ ਕਰੇ ਤੇ ਜਿਹਨੂੰ ਪੁੱਤਰਾਂ ਦੀ, ਧੀਆਂ ਦੀ ਜ਼ਰੂਰਤ ਆ, ਸਤਿਗੁਰੂ ਦੇ ਗਲ। ਬਾਬਾ ਬੁੱਢਾ ਜੀ ਨੇ ਸਰੂਪ ਲਿਆ ਸੀਸ ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਆਏ ਆ। ਪੀੜ੍ਹਾ ਸਾਹਿਬ ਤੇ ਸਰੂਪ ਪ੍ਰਕਾਸ਼ਮਾਨ ਕੀਤਾ ਹੈ ਤੇ ਸਤਿਗੁਰੂ ਮਹਾਰਾਜ ਨੇ ਉਸ ਵੇਲੇ ਬਚਨ ਕੀਤਾ, ਬੁੱਢਾ ਸਾਹਿਬ ਖੋਲੋ ਗ੍ਰੰਥ, ਲੇਹੋ ਆਵਾਜ਼।
ਦਰਸ਼ਨ ਕਰ ਲਏ ਆਪਾਂ ਗੁਰਦੁਆਰਾ ਸਾਹਿਬ ਦੇ ਤੇ ਹੁਣ ਆਪਾਂ ਲੈਣ ਲੱਗੇ ਆ ਝੂਟੇ। ਹਾਂ, ਵੇਖਦਾ ਮੇਲਾ? ਹਾਂਜੀ, ਆ ਵੀਰ ਮੇਲਾ ਵੇਖਦੇ ਹੋਏ। ਹਾਂ, ਵੇਖਿਆ ਮੇਲਾ ਚਿੱਕੜ 'ਚ?
ਯਾਰ ਆ ਗਿਆ। ਇੱਕ ਮਿੰਟ ਆਇਆ।
ਸਾਲਾ ਵਾੜੀ ਲਾਈਨ ਨਹੀਂ ਭੇਜ।
ਇੱਕ ਮਿੰਟ ਮੈਂ
ਏ ਹਲੋ, ਜਾਈਏ। ਸਾਡਾ ਉਹ ਬੰਦਾ ਆਉਣਾ ਇੱਕ ਨੀਲੀ ਪੱਗ ਵਾਲਾ, ਠੀਕ ਆ?
ਠੀਕ ਹੈ ਕਿ ਝੂਟਾ ਦਵਾ ਦਿੱਤਾ। ਸੰਗਤ ਵੇ ਕਿੰਨੀ ਦਾ ਸਾਰਾ ਭਰਿਆ ਪਿਆ ਹੋਇਆ ਹਾਂ। ਆਪਾਂ ਹੁਣ ਮੋਰੇ ਮੋਟਰਸਾਈਕਲ ਨਿਕਲਿਆ ਆਣ ਨਿਕਲਿਆ ਕੋਈ ਹੋਰ ਰਸਤਾ ਹੈਗਾ।
<laughs> ਹਾਂ।
ਬਾਬਾ ਜੀ, ਆਨੰਦ ਆਨੰਦ।
ਰੋਣ ਲੱਗਾ ਇਹਨਾਂ ਇਹ, ਰੋਣ ਲੱਗਾ ਇਹਨਾਂ ਇਹ।
ਬਾਰੇ ਮਾਮਾ ਨਜ਼ਾਰਾ ਉਹਦਾ।
ਰੋਣ ਲੱਗਾ ਏ ਤੂੰ।
ਇਹ ਆਂਦਾ ਮੈਨੂੰ ਪਤਾ ਹੀ ਨਹੀਂ ਲੱਗਣ ਦਾ ਹੁਣ ਕੀ ਲਿਆ, ਕਹਿੰਦਾ ਮਜ਼ਾ ਨਹੀਂ ਆਉਂਦਾ ਨਾ, ਫਿਰ ਤੈਨੂੰ ਵੱਖਰੀ ਜਗ੍ਹਾ ਪਾ ਲੈਂਦੇ।
ਓਕੇ।
ਉਹ ਜੁਗਾਰੇ ਨੂੰ ਵੇਖਿਆ ਨਹੀਂ ਮੇਰੇ।
ਦਰਸ਼ਨ ਕਰਕੇ, ਮੇਲਾ ਵੇਖ ਕੇ ਹੁਣ ਆਪਾਂ ਆਪਣਾ ਕੱਢਣ ਲੱਗੇ ਆ ਮੋਟਰਸਾਈਕਲ। ਆ ਲੱਗਾ ਆਪਣਾ ਮੋਟਰਸਾਈਕਲ। ਛਕ ਲਈਏ ਜੀ ਫਰੂਟ ਚਾਟ। ਬਾਬਾ ਜੀ, ਬਾਬਾ ਜੀ ਦਿਓ, ਬਾਬਾ ਜੀ ਦਿਓ। ਲਓ ਮਹਾਰਾਜ। ਚੜ੍ਹਦੀ ਕਲਾ ਜੀ।
ਬੋਲ ਮੋ ਉਹ ਨਿਊਜ਼ ਵਾਲਾ ਆ। ਵਿਆਹ ਦੇ ਆਏ।
ਆਏ ਨੇ ਗੋਰੇ ਵਾਸਤੇ ਸਪੈਸ਼ਲ ਸੰਗਤ ਨੇ।
ਬਾਬਾ ਜੀ, ਨਾਕਾਂ ਵੀ ਆਈਆਂ, ਉਰੇ ਆਓ।
ਬਾਅਦ ਦਰਸ਼ਨ ਕਰਾਈਏ।
ਇਹ ਹੁੰਦੀ ਜੇ ਨਾਕ, ਇਹ ਨਾਕ ਕੀ ਹੈ?
ਇਹ ਜਿਹੜੀ ਨਾਕ ਹੈ, ਇਹ ਗੋਰੇ ਨੇ ਪਹਿਲੀ ਵਾਰੀ ਖਾਧੀ ਆ ਲੰਗਰ ਚੋਂ।
ਆਹ ਗੱਲ ਕੀਤੀ 16 ਨੇ ਸੱਚ, ਪਰ ਮੈਂ ਦੇਣੀ ਨਹੀਂ 16 ਨੇ।
ਠੀਕ ਹੈ ਜੀ। ਦਰਸ਼ਨ ਦਾਰੇ ਕਰਕੇ, ਮੇਲਾ ਵੇਖ ਕੇ ਤੇ ਹੁਣ ਆਪਾਂ ਚੱਲੇ ਆ ਘਰ ਨੂੰ, ਆਪਣੀ ਹੋ ਗਈ ਆ ਵਾਪਸੀ। ਤੇ ਆਪਣਾ ਵੀ ਸਟੰਟ ਕਰਨ ਲੱਗਾ ਇੱਕ, ਵੇਖ ਲਿਓ, ਪਹਿਲਾਂ ਵੇਖ ਹੀ ਲਿਓ। ਚੱਲ ਵੀਰ, ਚੜ੍ਹਦੀ ਕਲਾ। ਇੱਕ ਵਾਰੀ ਫੇਰ, ਇੱਕ ਵਾਰੀ ਫੇਰ ਹੋ ਜਾ, ਇੱਕ ਵਾਰੀ ਫੇਰ, ਹੌਲੀ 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 ਹੌਲੀ। ਏ ਚੱਲ, ਚਲੋ, ਚੜ੍ਹਦੀ ਕਲਾ।
ਇੱਕ ਮਿੰਟ, ਇੱਕ ਹੋਰ ਪੂਰਾ।
ਦੁਬਾਰਾ, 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 ਦੁਬਾਰਾ। ਏ ਰਾਜੀ, ਜਦੋਂ ਮੈਂ 3 ਕਹੂੰਗਾ। ਰੈਡੀ, 1, 2 ਐਂਡ ਗੋ।
ਮੈਂ ਕਿਹਾ ਹੁਣ ਬਣੀ ਗੱਲ, ਠੀਕ ਹੈ ਜੀ। ਤੇ ਸਟੰਟ ਤੋਂ ਬਾਅਦ ਹੁਣ ਆਪਣੀ ਸਿੱਧੀ ਹੋ ਗਈ ਆ ਘਰ ਨੂੰ ਵਾਪਸੀ। ਤੇ ਵਲੌਗ ਨੂੰ ਕਰ ਦਿਓ ਲਾਈਕ ਤੇ ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।